ਇਹਨਾਂ ਨੂੰ ਉਹ ਚੀਜ਼ ਆ।
ਇਹ ਆ ਹਾਜੀ ਸ਼ੌਕਤ ਡੋਗਰ ਵਾਲੀ ਸਾਹਿਬ ਦਾ ਫਾਰਮ ਦਾ ਬਲੱਡ ਹੈ ਇਹ। ਇੰਚ ਇੰਚ ਦੇ ਥਣ ਹੁਣੇ ਆ ਕੱਟੀ ਦੇ, ਹਜੇ ਬੱਚਾ ਇੱਕ ਦਿਨ ਦਾ।
ਇਹਦਾ ਆਪਾਂ ਸਟਰਾ ਵੀ, ਹਾਂਜੀ,
ਐਵੇਂ ਨਹੀਂ ਦੋਸਤੋ ਗੱਲਾਂ ਹੁੰਦੀਆਂ, ਜੇ ਚੰਗਾ ਸੀਮਨ ਭਰਾਇਆ ਸੀ ਤਾਂ ਹੀ ਬਾਪੂ ਕਹਿੰਦਾ ਵੀ ਸੀਮਨ ਨਹੀਂ, ਉਹ ਵੀ ਆਪਾਂ ਵਿਖਾਉਣੇ ਆ।
ਇਹਦਾ ਸਟਰਾ ਵੀ ਆਪਣੇ ਕੋਲੇ ਪਿਆ ਵਾ ਜੇ ਕੋਈ ਸੱਜਣ ਵੇਖਣਾ ਚਾਹੁੰਦਾ।
ਧਾਰਾਂ ਧੂਰਾਂ ਇਧਰ ਨੂੰ ਕੈਮਰੇ ਕੈਮਰੇ ਉੱਤੇ ਨਾ ਮਾਰੀ, ਵੇਖੀ ਕੈਮਰੇ ਦੇ ਉੱਤੇ
ਮੈਂ ਕਿਹਾ ਜੇ ਕੰਧ ਨਾ ਟਪਾ ਦਈਏ ਧਾਰ ਐ ਜਾਊਗੀ ਵੇ।
ਆ ਵਾ ਦੋਸਤੋ ਧਾਰ। ਬਾਪੂ ਵਾਕਿਆ ਯਾਰ ਜਿਵੇਂ ਪਿੱਛੇ ਪ੍ਰੈਸ਼ਰ ਛੱਡੀ ਇੱਕ ਦੋ ਧਾਰਾਂ ਪਰਾਂ ਨੂੰ, ਮੇਰੇ ਵੱਲ ਨੂੰ ਨਾ
ਮੈਂ ਕਿਹਾ ਬਿਲਕੁਲ ਨੂੰ ਨੱਪਣਾ, ਕਈ ਕਹਿੰਦੇ ਨੱਪਣਾ ਇਹਨੂੰ, ਨੱਪਣਾ ਵੀ ਨਹੀਂ ਉਹਨਾਂ। ਲੈ ਆ ਦੇਖ, ਰੂੰ ਵਰਗੀ ਪੋਲੀ ਹੈ।
ਮੋਬਾਈਲ ਉਧਰ ਨੂੰ ਉਧਰ ਨੂੰ ਮੋਬਾਈਲ ਦੇ ਉੱਤੇ ਪੈਣ ਡਈਆਂ, ਤਾਂ ਨੂੰ ਤਾਂ ਨੂੰ ਉੱਚੀ ਕਰਕੇ ਮੋਟੀ ਵਿਖਾ ਧਾਰ ਦਾ, ਤਸੱਲੀ ਕਰਾ ਕੇ ਵੇਚਣੀ ਆ ਮੱਝ, ਉਵੇਂ ਨਹੀਂ ਵੇਚਣੀ ਇਹ।
ਆ ਦੇਖ, ਆ ਦੇਖ, ਲੈ ਆ ਦੇਖ।
ਇਹ ਆ ਵੇਖ। ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਉਮੀਦ ਕਰਦਾ ਕਿ ਤੁਸੀਂ ਕਿਸਾਨ ਭਰਾਵੋ ਸਾਰੇ ਠੀਕ ਠਾਕ ਹੋਵੋਗੇ। ਤੇ ਦੋਸਤੋ ਲਓ ਬਾਪੂ ਨੂੰ ਦਈਏ ਵਧਾਈਆਂ, ਮੱਝ ਸੂਪੀ ਆ ਦੋਸਤੋ, ਤੇ ਮੱਝ ਨੇ ਬਹੁਤ ਹੀ ਚੰਗੀ ਕੱਟੀ ਨੂੰ ਜਨਮ ਦਿੱਤਾ। ਦੋਸਤੋ ਬਾਪੂ ਨੇ ਇਹ ਗੱਲ ਦਾ ਪਹਿਲਾਂ ਹੀ ਦਾਅਵਾ ਕਰਤਾ ਸੀ ਕਿ ਮੱਝ ਐਤਕੀ ਕੱਟੀ ਦੇਊਗੀ, ਸ਼ਹਿਨਸ਼ਾਹ ਬੁੱਲ ਦੀ ਦੋਸਤੋ ਕੱਟੀ, ਜਿਹੜਾ ਹਾਜੀ ਸ਼ੌਕਤ ਡੋਗਰ ਅਲੀ ਦਾ ਬਲੱਡ ਆ ਲਹਿੰਦੇ ਪੰਜਾਬ ਦਾ, ਜਿਹੜਾ ਸਰਕਾਰ ਪ੍ਰਕਾਸ਼ ਸਿੰਘ ਬਾਦਲ ਦੇ ਫਾਰਮ ਤੇ ਬੋਲਿਆ। ਤੇ ਦੋਸਤੋ ਕੱਟੀ ਮੰਨ ਲਓ ਆ ਗਈ ਆ, ਕੱਲ੍ਹ ਹੀ ਮੱਝ ਸੂਈ ਆ। ਤੇ ਦੋਸਤੋ ਆਪਾਂ ਕਰਦੇ ਆ ਗੱਲਾਂ ਬਾਤਾਂ ਬਾਪੂ ਨਾਲ ਤੇ ਲੈਂਦੇ ਆ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਪੂ ਜੀ ਕੀ ਹਾਲ ਚਾਲ?
ਮੈਂ ਸਾਰੇ ਦਾ ਚੜ੍ਹਦੀ ਕਲਾ ਜੀ, ਚੜ੍ਹਦੀ। ਮੈਂ ਸਾਰੇ ਜਿਹੜੇ ਚੈਨਲ ਮੇਰੇ ਵੀਰ ਵੇਖਦੇ ਉਹਨਾਂ ਨੂੰ ਵਧਾਈ ਦਿੰਦਾ ਕਿ ਜੋ ਵੀ ਮੈਂ ਕਿਹਾ ਸੀ ਮਹਾਰਾਜ ਨੇ, ਗੁਰੂ ਰਾਮਦਾਸ ਪਾਤਸ਼ਾਹ ਨੇ ਸੱਚ ਕਹਾਇਆ ਤੇ ਸੱਚ ਹੀ ਆਇਆ ਤੇ ਕੱਟੀ ਦਿੱਤੀ ਆ ਬਹੁਤ ਸੋਹਣੀ, ਤੇ ਲੱਖ ਲੱਖ ਵਧਾਈ ਆ ਜਿਹੜੇ ਜਿਹੜੇ ਮੇਰੇ ਵੀਰ ਆਪਾਂ ਇਹ ਲਿਜਾਣਗੇ ਕਰਮ ਵਾਲੇ।
ਹੂੰ ਠੀਕ ਆ, ਠੀਕ ਆ, ਠੀਕ ਆ,
ਤੇ ਕੱਟੀ ਦੀ ਤੁਹਾਨੂੰ ਮੈਂ ਸਾਰੀ ਡਿਟੇਲ ਵਿਖਾਊਂਗਾ।
ਠੀਕ ਆ, ਠੀਕ ਆ,
ਤੇ ਮੱਝ ਦੀ ਤੁਸੀਂ ਆਹ ਦੇਖੋ ਹੁਣ ਤੁਹਾਡੇ ਕੋਲੇ ਖੜੀ ਆ।
ਠੀਕ ਆ।
ਤੇ
ਤੇ ਬਾਪੂ ਦੂਸਰਾ ਨਹੀਂ ਮੈਨੂੰ ਲੱਗਦਾ ਕੋਈ ਤੇਰੇ ਕੋਲੇ ਹੈਗੀ ਆ ਗਿੱਦੜ ਸਿੰਘੀ, ਐਵੇਂ ਨਹੀਂ ਜਿਹੜਾ ਤੂੰ ਕੱਟੀ ਕੱਟੀ ਕਰੀ ਗਿਆ।
ਉਹ ਗਿੱਦੜ ਸਿੰਘ ਹੀ ਪ੍ਰਮਾਤਮਾ ਦੇ ਨਹੀਂ, ਚਲੋ ਮਹਾਰਾਜ ਹੈ ਤਾਂ ਸਭ ਕੁਝ ਆ।
ਹਾਂ
ਜੇ ਕੋਈ ਕਿਸੇ ਦਾ ਸਿਰ ਦੁਖਦਾ ਆਪਾਂ ਤਾਂ ਰੱਬ ਰੱਬ ਕਰ ਦਈਏ ਤਾਂ ਵੀ ਬੰਦਾ ਠੀਕ ਹੋ ਜਾਂਦਾ, ਐਸੀ ਗੱਲ ਨਹੀਂ।
ਠੀਕ ਆ,
ਆਪਣੇ ਕੋਲ ਸਾਰਾ ਕੁਛ ਹੀ ਆ, ਪਰ ਆਪਾਂ ਕਹਿੰਦੇ ਨਹੀਂ ਵੀ ਜਨਤਾ ਐਵੇਂ ਨਾ ਮੁੜ ਕੇ ਕਹਿਣ ਲੱਗ ਜਾਂਦੀ ਆ ਵੀ ਗੁਰਮੁਖ ਬੰਦੇ ਆ, ਜੋ ਅੱਜ ਕੱਲ੍ਹ ਬਹੁਤ ਲੱਗ ਪੈਂਦੇ ਕਰਨ ਮਖੌਲ, ਪਰ ਨਹੀਂ, ਆਪਾਂ ਜੋ ਕਿਸੇ ਨੂੰ ਰੱਬ ਰੱਬ ਕਰ ਦਈਏ ਉਹਦਾ ਭਲਾ ਹੋ ਜਾਂਦਾ ਉਹਦਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਅੱਜ ਦੋਸਤੋ ਮੱਝ ਦਿਖਾਉਣੀ ਆ ਜਿਹੜੀ, ਬਾਪੂ ਸਭ ਤੋਂ ਪਹਿਲਾਂ ਆਪਦਾ ਨਾਂ, ਪਿੰਡ ਦਾ ਨਾਂ, ਐਡਰੈਸ ਦੱਸ ਦੇ।
ਮੇਰਾ ਨਾਮ ਸਵਰਨ ਸਿੰਘ ਢਿੱਲੋਂ ਸਾਹਿਬ ਤੇ ਪਿੰਡ ਅਕਾਲੀਆਂ ਵਾਲਾ ਤੇ ਜ਼ਿਲ੍ਹਾ ਮੋਗਾ।
ਹੂੰ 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 ਠੀਕ ਆ।
ਹਾਂਜੀ, ਨੇੜੇ ਪਿੰਡ ਖੰਬੇ ਪਿੰਡ ਧਰਮ ਸਿੰਘ ਵਾਲਾ, ਇੱਧਰ ਫਤਿਹਗੜ੍ਹ ਪੰਜਤੂਰ ਤੇ ਨੇੜੇ ਸ਼ਾਹਬੱਕਰ ਤੇ ਜੋਗੇ ਵਾਲਾ, ਇਹ ਲਾਗੇ ਲਾਗੇ ਲੱਗ ਪਿੰਡ।
ਤੇ ਨੇੜੇ ਦੇ ਜਿਹੜੇ ਕੋਈ ਸ਼ਹਿਰ ਨੇੜੇ ਲੱਗਦਾ? ਹੂੰ ਅੱਛਾ, ਠੀਕ ਆ। ਤੇ ਇਹ ਕਰਮ ਵਾਲੀ ਫਿਰ ਕਦੋਂ ਸੂਪੀ ਫਿਰ? ਕੱਲ?
ਇਹ ਜੀ ਕੱਲ੍ਹ ਸੂਈ ਆ ਪੰਜ ਵੱਜ ਕੇ ਪੰਦਰਾਂ ਮਿੰਟਾਂ ਤੇ।
ਅੱਛਾ, ਤੇ ਫਿਰ ਬੱਚਾ ਕੀ ਆ ਗਿਆ?
ਹਾਂਜੀ, ਤੇ ਸਾਢੇ ਦਸ ਵਜੇ ਬੱਚੇ ਕੱਟੀ, ਮੈਂ ਕਿਹਾ ਸੀ ਤੇ ਕੱਟੀ ਆਈ ਆ।
ਬਾਪੂ ਇੱਧਰ ਕਰ ਕੱਟੀ, ਮੂੰਹ ਜੀ ਲਾਉਣ ਦੀ ਥਣਾ ਨੂੰ, ਇੱਧਰ ਕਰ।
ਤੇ ਆ ਇੱਧਰ ਆ, ਤੇ ਕੱਟੀ ਦੇਖੋ ਵੀ ਪਹਿਲਾਂ ਮੈਂ ਤੁਹਾਨੂੰ ਦਿਖਾਉਣੇ ਆ ਬੱਗੀ ਮੁੱਛ।
ਲਓ ਵੀ ਮਿੱਤਰੋ, ਲਹਿੰਦਾ ਪੰਜਾਬ ਆ ਗਿਆ। ਦੋ ਪੈਰ ਚਿੱਟੇ, ਜ਼ਬਾਨ ਗੁਲਾਬੀ, ਅੱਖ ਨੀਲੀ ਵਾਲੀ, ਅੱਖ ਅੱਖ ਥੋੜੀ ਜਿਹੀ ਛੱਡਿਓ ਢਿੱਲੀ, ਅੱਖ ਅੱਖ ਪੱਟਣ ਦੋ।
ਦੋ ਪੈਰ ਚਿੱਟੇ, ਬੱਗੀ ਮੋਛਾ ਦੇਖੋ, ਆ ਅੱਖ ਨੀਲੀ ਆ ਬਿਲਕੁਲ, ਆ ਦੇਖੋ ਅੱਖ ਤੇ ਉੱਪਰ, ਹਾਂ ਪੂਰਾ ਪੂਰਾ ਪ੍ਰੋਪਰ ਸੂਤ ਹੈ।
ਵੇਖੋ ਅੱਖ ਦੋਸਤੋ, ਅੱਖ ਵੇਖੋ ਤੇ ਪਿਛਲੇ ਦੋ ਪੈਰ ਵਾਈਟ, ਸੂਹ ਤੇ ਵੀ ਨਿਸ਼ਾਨ ਆ ਗਿਆ। ਤੇ ਦੋਸਤੋ ਇੱਕ ਗੱਲ ਮੈਂ ਵਿਖਾਉਣ ਲੱਗਾ, ਹਜੇ ਇੱਕ ਦਿਨ ਦੀ ਕੱਟੀ ਆ, ਇਹਦੇ ਨਾਲ ਥਣ ਵੇਖਿਓ, ਇਹ ਇੰਚ ਇੰਚ ਦੇ ਮੋਟੇ ਆ, ਕਿਆ ਬਾਈ ਬਾਤਾਂ ਦੇਖਿਓ।
ਦੇਖੋ ਜਿਵੇਂ ਚਾਰ ਉਂਗਲਾਂ ਗੈਪ ਤੇ ਲੈ ਮੱਝਾਂ ਕੱਟੀਆਂ ਲੈਣਾ ਨਾ, ਉਹੀ ਚੀਜ਼ ਆ।
ਇਹ ਇਹ ਨਾ ਇਹ ਆ ਹਾਜੀ ਸ਼ੌਕਤ ਡੋਗਰ ਵਾਲੀ ਸਾਹਿਬ ਦਾ ਫਾਰਮ ਦਾ ਬਲੱਡ ਹੈ ਇਹ। ਇੰਚ ਇੰਚ ਦੇ ਥਣ ਹੁਣੇ ਆ ਕੱਟੀ ਦੇ, ਹਜੇ ਬੱਚਾ ਇੱਕ ਦਿਨ ਦਾ।
ਇਹਦਾ ਆਪਾਂ ਸਟਰਾ ਵੀ, ਹਾਂਜੀ
ਐਵੇਂ ਨਹੀਂ ਦੋਸਤੋ ਗੱਲਾਂ ਹੁੰਦੀਆਂ, ਜੇ ਚੰਗਾ ਸੀਮਨ ਭਰਾਇਆ ਸੀ ਤਾਂ ਹੀ ਬਾਪੂ ਕਹਿੰਦਾ ਵੀ ਸੀਮਨ ਨਹੀਂ, ਉਹ ਵੀ ਆਪਾਂ ਵਿਖਾਉਣੇ ਆ।
ਇਹਦਾ ਸਟਰਾ ਵੀ ਆਪਣੇ ਕੋਲੇ ਪਿਆ ਵਾ, ਜੇ ਕੋਈ ਸੱਜਣ ਵੇਖਣਾ ਚਾਹੁੰਦਾ ਵਿਖਾਉਣੇ ਆ, ਉਹ ਵਿਖਾ ਦੇਣਗੇ ਪਿਆ, ਜੇ ਕੋਈ ਸੱਜਣ ਚਾਹਵਣ ਕੋਈ ਵੇਖਣ ਵਾਲਾ ਉਹ ਵਿਖਾਵਾਂਗੇ।
ਆਪਾਂ ਪਹਿਲਾਂ ਸਟਰਾ ਵਿਖਾ ਦਈਏ। ਚਲੋ ਸੋ ਪਹਿਲਾਂ ਲਿਆਓ, ਪਹਿਲਾਂ ਸਟਰਾ ਵੀ ਵਿਖਾ ਹੀ ਦਈਏ।
ਲਿਆ ਪੁੱਤਰ ਭੱਜ ਕੇ ਜਾ,
ਉਹ ਜੇ ਲਿਆ ਕਿੱਥੇ ਰੱਖਿਆ ਆਪਣਾ ਏਕਮ ਆ, ਫੜਾਈ ਸੀਮਨ ਇੱਥੇ ਮੈਨੂੰ ਫੜਾ ਚੱਕ ਕੇ।
ਆਵੇ ਪਏ, ਆਵੇ ਪਿਆ ਹੇਠਾਂ ਤੇ,
ਸੋ ਸਭ ਤੋਂ ਪਹਿਲਾਂ ਤੁਹਾਨੂੰ ਸਟਰਾ ਵੀ ਦਿਖਾ ਦਈਏ। ਇੱਕ ਇੱਕ ਹੋਰ ਪਿਆ ਸੀ ਇੱਥੇ ਮੈਨੂੰ ਲੱਗਦਾ, ਦੇਖਿਓ ਹਵਾ ਨਾਲ ਉੱਡ ਖੜਿਆ ਹੋਣਾ।
ਇੱਥੇ ਹਵਾ ਨਾਲ ਉੱਡ ਕੇ ਥੱਲੇ ਡਿੱਗ ਪਿਆ ਹੋਣਾ।
ਦੋਸਤੋ ਆਹ ਵੇਖੋ ਬਾਦਲ ਫਾਰਮ ਦਾ ਜਿਹੜਾ ਬੋਲਿਆ ਸ਼ਹਿਨਸ਼ਾਹ ਬੁੱਲ। ਸੋ ਬਾਪੂ ਕੋਲੇ ਸਟਰਾ ਪਿਆ, ਚਲੋ ਇਹਦਾ ਕੋਈ ਗੱਲ ਨਹੀਂ, ਕੋਈ ਘਰੇ ਆ ਕੇ ਵੀ ਦੇਖ ਲੂਗਾ। ਜੇ ਕਿਸੇ ਵੀਰ ਨੇ ਆਪਦੀ ਸ਼ੱਕ ਕੱਢਣੀ ਆ ਤੇ ਦੋਸਤੋ ਘਰੇ ਆ ਕੇ ਵੀ ਤੁਸੀਂ ਕੱਢ ਲਿਓ।
ਹਾਂ ਹਾਂ ਇਹਨੂੰ ਦੇਖ ਤੇ
ਬਾਪੂ ਦੇ ਕੋਲੇ ਦੋ ਸਟਰਾ ਪਏ ਆ।
ਹਾਂਜੀ ਬਾਕੀ ਠੰਡੀ ਸੀਲ ਤੋਂ ਤੁਹਾਨੂੰ ਹੁਣ ਦੱਸਦੇ ਆ, ਇੱਧਰ ਦੇਖੋ।
ਤੇ ਹੁਣ ਤੂੰ ਠੰਡੀ ਸੀਲ ਬਾਪੂ ਕਹਿੰਦਾ ਸੀ, ਤੂੰ ਕਹਿੰਦਾ ਸੀ ਭਲਾ ਦੋਨਾਂ ਪਾਸੇ ਬਹਿ ਕੇ ਕੋਈ ਚੋਲਵੇ।
ਹਾਂ ਇੱਧਰ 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 ਆਪਾਂ ਤੂੰ ਇੱਧਰਲੇ ਪਾਸਿਓਂ ਧਾਰ ਮਾਰ ਕੇ ਦਿਖਾਉਣੀ ਆ। ਮੈਂ ਪੋਤਾ ਮੇਰਾ ਵੀ ਧਾਰਾਂ ਕੱਢ ਲੈਂਦਾ, ਪਰ ਦੇਖਿਆ ਜੋ ਬੈਠੂਗਾ ਮੈਂ ਉੱਧਰਲੇ ਬੰਨੇ, ਮੈਂ ਇੱਧਰ ਧਾਰ ਮਾਰ ਹੋਗੇ
ਲਓ ਵੀ ਬੱਚਾ ਵੀ ਧਾਰ ਕੱਢੂਗਾ, ਇੰਨੀ ਕੁ ਪੋਲੀ ਆ। ਬਾਪੂ ਤੂੰ ਹੀ ਬਹਿ ਫਿਰ ਦੂਜੇ ਪਾਸੇ ਵੀ ਬਹਿ ਕੇ ਤਸੱਲੀ ਕਰਾ।
ਜੋ ਜਿੱਦਾਂ ਮਰਜ਼ੀ ਇਹਨੂੰ ਚੋਈ ਕਰੋ। ਹਲੋ
ਧਾਰਾਂ ਧੂਰਾਂ ਇਧਰ ਨੂੰ ਕੈਮਰੇ ਕੈਮਰੇ ਉੱਤੇ ਨਾ ਮਾਰੀ, ਵੇਖੀ ਕੈਮਰੇ ਦੇ ਉੱਤੇ ਨਾ ਮਾਰ।
ਮੈਂ ਕਿਹਾ ਜੇ ਕੰਧ ਨਾ ਟਪਾ ਦਈਏ ਧਾਰ ਐ ਜਾਊਗੀ ਵੇਖ।
ਆ ਵਾ ਦੋਸਤੋ ਧਾਰ। ਬਾਪੂ ਵਾਕਿਆ ਯਾਰ ਜਿਵੇਂ ਪਿੱਛੇ ਪ੍ਰੈਸ਼ਰ ਛੱਡੀ ਇੱਕ ਦੋ ਧਾਰਾਂ ਪਰਾਂ ਨੂੰ, ਮੇਰੇ ਵੱਲ ਨੂੰ ਨਾ
ਮੈਂ ਕਿਹਾ ਬਿਲਕੁਲ ਨੂੰ ਨੱਪਣਾ, ਕਈ ਕਹਿੰਦੇ ਨੱਪਣਾ, ਇਹਨੂੰ ਨੱਪਣਾ ਵੀ ਨਹੀਂ ਉਹਨਾਂ। ਲੈ ਆ ਦੇਖ ਰੂੰ ਵਰਗੀ ਪੋਲੀ ਹੈ, ਆ ਦੇਖ ਆ ਦੇਖ
ਮੋਬਾਈਲ ਉਧਰ ਨੂੰ ਉਧਰ ਨੂੰ ਮੋਬਾਈਲ ਦੇ ਉੱਤੇ ਪੈਣ ਡਈਆਂ, ਤਾਂ ਨੂੰ ਤਾਂ ਨੂੰ ਉੱਚੀ ਕਰਕੇ ਮੋਟੀ ਵਿਖਾ ਧਾਰ ਦਾ, ਤਸੱਲੀ ਕਰਾ ਕੇ ਵੇਚਣੀ ਆ ਮੱਝ, ਉਵੇਂ ਨਹੀਂ ਵੇਚਣੀ ਇਹ।
ਲੈ ਆ ਦੇਖ
ਇਹ ਆ ਵੇਖ ਦੂਜੇ ਤੇ ਵੀ ਮਾਰੀ ਧਾਰ, ਇਹ ਤਾਂ ਸੁੱਧੀ ਜਾਂਦੀ ਜਿਵੇਂ ਕਹਿੰਦੇ ਨਾ ਜਾਂਦੀ ਨੈਸਲੇ ਡੈਰੀ 'ਚ, ਇਹ ਐਂ ਧਾਰ ਜਾਂਦੀ ਆ ਦੋਸਤੋ।
ਆ ਦੇਖ ਉਧਰ ਵੀ ਵਿਖਾ ਏਕਮ ਮਾਰ ਧਾਰ ਇੱਧਰ ਬਹਿ ਕੇ।
ਸੋ ਦੋਨੋਂ ਪਾਸਿਓਂ ਧਾਰਾਂ,
ਹਾਂ ਦੋਵੇਂ ਪਾਸੇ ਜਿਵੇਂ ਮਰਜ਼ੀ ਇਹਦੇ ਬਹਿ ਜਾਵੇ ਬੱਚਾ, ਚਲੋ ਬੱਚਾ ਪਾਸੇ ਕਰ ਦੇ, ਬੱਚਾ ਪਾਸੇ ਕਰਕੇ ਬਹਿ ਕੇ ਦਿਖਾ ਸਾਰਿਆਂ ਨੂੰ।
ਬੱਚੇ ਨੂੰ ਬੱਚੇ ਨੂੰ ਪਰਾਂ ਕਰ ਦਿਓ ਦੋਸਤੋ। ਆਹ ਵੇਖੋ ਤੁਸੀਂ ਦੋਸਤੋ, ਤੁਸੀਂ ਕਿਹਾ ਸੀ ਨਾ ਵੀ ਬਾਪੂ ਕਹਿੰਦੇ ਭਲਾ ਦੋਨੋਂ ਪਾਸੀ ਚੋਲੋ, ਜੇ ਮੱਝ ਇੰਚ ਵੀ ਪੈਰ ਹਿਲਾ ਜੇ ਤਾਂ ਮੈਂ ਮੱਝਾਂ ਰੱਖਣੀਆਂ ਛੱਡ ਦੂੰ। ਐਵੇਂ ਨਹੀਂ ਦੋਸਤੋ ਕਿਹਾ ਜਾਂਦਾ ਇਹ। ਇਹ ਜਿਹੜੀਆਂ ਬਰੀਡਾਂ ਵਾ ਨਾ, ਬਰੀਡਾਂ ਦਾ ਕੋਈ ਮੁੱਲ ਨਹੀਂ।
ਬਹਿ ਇੱਧਰ ਉਧਰਲੇ ਬੰਨੇ ਤੂੰ ਹੋ, ਉਧਰ ਮੈਂ ਪੋਲਾ ਕੀਤਾ, ਉਧਰਲੇ ਬੰਨੇ ਮਾਰ ਧਾਰ ਤੂੰ।
ਲੁਤਰੀਆਂ ਜਿਹੜੀਆਂ ਫੁਤਰੀਆਂ ਝੋਟੀਆਂ ਫੂੰ ਫੂੰ ਕਰਦੀਆਂ ਲੋਕੀ ਕਹੀ ਜਾਂਦੇ, ਇਹੋ ਜਿਹੇ ਹੀਰੇ ਨਹੀਂ ਕੋਈ ਵੀ ਦਿੰਦਾ।
ਆਹ ਦੇਖੋ ਇੱਧਰਲੇ ਬੰਨੇ ਵੇਖੋ,
ਕਰਾ ਤਸੱਲੀ ਬਾਪੂ, ਪਰਾਂ ਨੂੰ ਮਾਰੀ, ਇੱਧਰ ਕੈਮਰੇ ਵੱਲ ਨਾ ਮਾਰੀ।
ਲੈ ਪਰੇ ਨੂੰ ਮਾਰੂੰਗਾ ਧਾਰ।
ਇਹ ਆ ਵੇ ਠੀਕ ਆ।
ਆਹ ਦੇਖ
ਲਓ ਵੀ ਦੂਜੇ ਦੀ ਵੀ ਮਾਰ, ਅਗਲੇ ਦੀ ਵੀ।
ਇੱਧਰ ਵੀ ਆਹ ਦੇਖੋ,
ਲਓ ਚਵਾਈ ਦੀ ਪੂਰੀ ਪੋਲੀ ਆ ਐ ਮੈਂ ਨਾ ਲੈ ਵੀ ਮੁੰਡਿਆ ਤੂੰ ਵੀ ਇੱਧਰ ਬਹਿ, ਥਣਾ ਦੀ ਪੂਰੀ ਤਸੱਲੀ ਕਰਾ ਦੇ।
ਮੈਂ ਕਿਹਾ ਰੂੰ ਵਰਗੀ ਪੋਲੀ। ਚੱਲ ਇੱਕ ਬੈਠ ਬੈਠ ਉਧਰ, ਨਾ ਨੱਪ ਤੂੰ ਐ ਐ ਕਰਕੇ ਨੱਪ, ਐ ਥੱਲੇ ਥੱਲੇ ਨੂੰ ਮਾਰ ਦੇ ਤੂੰ, ਐ ਥੱਲੇ ਨੂੰ ਧਾਰ ਐ ਮਾਰੀ ਆ, ਐਦਾਂ ਐ ਐ ਐਦਾਂ।
ਇਹ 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 ਆ ਵੇਖੋ, ਉਹ ਵੇਖੋ। ਨਹੀਂ ਵੀ ਠੀਕ ਆ, ਨਜ਼ਾਰੇ ਬੰਨੇ ਪਏ ਆ ਦੋਸਤੋ।
ਦੂਜੇ ਪਾਸੇ ਇਹਦੇ ਵੀ ਮਾਰ ਐ ਕਰਕੇ ਐ ਦੋਵੇਂ ਦੋ ਨੱਪ ਨੱਪ ਇਹਨੂੰ ਕੋਈ ਨਹੀਂ ਅੰਦ ਵਿਚਾਰ ਨਹੀਂ, ਭਾਵੇਂ ਹਟ ਹਟ ਕੇ ਬੈਠੀ ਚਲੋ, ਜਿੱਦਾਂ ਦੋ ਪਾਸੀ।
ਤੇ ਠੀਕ ਆ। ਤੇ ਬਾਪੂ ਇਹਦੀ ਹੁਣ ਜੇ ਆਪਾਂ ਗੱਲ ਕਰੀਏ, ਮੱਝ ਸੂਪੀ ਆ, ਤੂੰ ਕਿਹਾ ਵੀ ਸੂਈ ਤੋਂ ਦਿਆਂਗੇ,
ਹਾਂਜੀ ਹਾਂ, ਜੇਰ ਵੀ ਆਪਾਂ ਵਿਖਾ ਦਿੰਦੇ ਹਾਂ, ਦੱਸ ਨੂੰ ਪਈ ਹੋਈ ਆ।
ਠੀਕ ਆ, ਜੇਰ ਵੀ ਪੈ ਗਈ ਆ ਤੇ ਕੱਟੀ ਵੀ ਦੇਗੀ।
ਹਾਂ, ਕੱਟੀ ਵੀ ਦੇਗੀ, ਕੱਟੀ ਦੀ ਕੱਟੀ ਉਹਦਾ ਸਾਰਾ ਕੁਝ ਦੁਬਾਰਾ ਕੱਟੀ ਚੈੱਕ ਕਰੋ ਮਾੜੀ ਤੋਂ ਇਧਰ ਨੂੰ ਕਰੀਏ।
ਕੱਟੀ ਐ ਨੂੰ ਕਰ ਇੱਕ ਵਾਰੀ ਮਾੜਾ ਜਿਹਾ ਮੂੰਹ ਮਾ ਵਿਖਾ ਦਈਏ ਫਿਰ। ਦੋਸਤੋ ਮੈਨੂੰ ਤਾਂ ਯਾਰ ਕੱਟੀ ਦਾ ਇੱਕੋ ਚੀਜ਼ ਹੀ ਲੱਗੀ ਜਿਹੜੀ ਮੰਨ ਲਓ ਟੌਪ ਦੀ ਬਈ, ਇਹਦੇ ਥਣ ਜਦੋਂ ਤੁਸੀਂ ਆਓਗੇ ਨਾ ਫਾਰਮ ਤੇ, ਜੇ ਇੰਚ ਇੰਚ ਦੇ ਨੇੜ ਥਣ ਨਾ ਨਾ ਹੋਏ ਤਾਂ ਮੇਰੇ ਹਿਸਾਬ ਨਾਲ ਦਸ ਹਜ਼ਾਰ ਰੁਪਈਆ ਉਹਦੇ ਕਹਿਣ ਵਾਂਗੂ ਮੰਨ ਲਓ ਅਸੀਂ ਡੰਨ ਭਰਾਂਗੇ, ਇੰਨੀ ਥਣਾਂ ਦੀ ਸਾਫ ਆ।
ਦੇਖੋ ਦੇ ਹਾਈਟ ਵੇਖੋ ਕੱਟੀ ਦੀ, ਅਜੇ ਸੋਲਾਂ ਘੰਟੇ ਹੋਏ ਆ ਇਸ ਟਾਈਮ ਆਏ ਸੂਈ ਨੂੰ, ਸਤਾਰਾਂ ਘੰਟੇ ਚੱਲਦਾ ਪਿਆ। ਤੇ ਆ ਦੇਖੋ ਇਹਦੀ ਹਾਈਟ ਤੇ ਪੈਰ ਵੇਖੋ ਦੋਨੇ ਪਿੱਛੇ ਵਾਈਟ।
ਹਾਂ ਬਿਲਕੁਲ, ਪੈਰ ਵਾਈਟ ਆ ਗਏ ਦੋਨੇ, ਸੂਪਰ ਵੀ ਨਿਸ਼ਾਨ ਆ ਗਿਆ।
ਆ ਦੇਖੋ ਪੂਰਾ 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 ਵੇਖੋ ਸੂ ਉੱਪਰ ਨਿਸ਼ਾਨ।
ਠੀਕ ਆ। ਤੇ ਆਪਾਂ ਹੁਣ ਜੇ ਗੱਲ ਕਰੀਏ ਬਾਪੂ ਮੱਝ ਦੇ ਦੁੱਧ ਦੀ,
ਦੁੱਧ ਹੁਣ ਗਰਮੀ 'ਚ ਸੂਈ ਆ, ਹੁਣ ਇਸ ਟਾਈਮ ਦੋ ਤਿੰਨਾਂ ਦਿਨਾਂ ਨੂੰ ਬਾਰਾਂ ਲੀਟਰ ਦੁੱਧ ਪੂਰਾ ਦੇਊਗੀ।
ਹੂੰ ਹੂੰ ਅੱਛਾ, ਜਦੋਂ ਬੋਲਿਓ ਖਾਲੀ ਹੋਊਗੀ ਬਾਰਾਂ ਤੇਰਾਂ ਲੀਟਰ ਦੁੱਧ ਮੰਨ ਲਓ ਦਸੋਂ ਬਾਹਰ ਹੀ ਚੱਲੂਗੀ।
ਬੋਲੇ ਤੋਂ ਖਾਲੀ ਹੋ ਗਈ, ਬਾਰਾਂ ਲੀਟਰ ਆਪਾਂ ਚੋ ਕੇ ਦਿਆਂਗੇ ਗਰੰਟੀ ਨਾਲ। ਹਾਂ, ਜੇ ਮੌਸਮ ਠੰਡਾ ਰਿਹਾ ਫਿਰ ਪੰਦਰਾਂ ਸੋਲਾਂ ਆਰਾਮ ਨਾਲ ਦੇਊ।
ਹੂੰ ਠੀਕ ਆ, ਪੰਦਰਾਂ ਤਾਂ ਪੀਕ ਲੈਵਲ ਤੇ ਜਾਊਗੀ ਨਾ ਜਦੋਂ ਮੰਨ ਲਓ ਵੀਹਾਂ ਦਿਨਾਂ ਤੇ ਚੱਲ ਗਈ ਸੂਆ।
ਹਾਂ ਹਾਂ, ਵੀਹਾਂ ਤੋਂ ਵੀਹਾਂ ਤੇ ਵੀਹਾਂ ਤੇ ਜਾਊਗੀ ਦਲੀਆ ਦੁਲੀਆ ਖਾਣ ਕੇ।
ਠੀਕ ਆ, ਮੰਨ ਲਓ ਦਸ ਦਸ ਲੀਟਰ ਦੀ ਗਾਰੰਟੀ ਆਪਾਂ ਹੁਣ ਫੁੱਲ ਦੇ ਦਈਏ।
ਹਾਂ, ਦਸ ਦੀ ਹੁਣ ਫੁੱਲ ਗਾਰੰਟੀ ਦਿਆਂਗੇ ਹੁਣ ਇਸ ਟਾਈਮ ਪੰਜਾਂ ਚਾਰਾਂ ਦਿਨਾਂ ਨੂੰ ਕੋਈ ਵੀ ਆ ਕੇ ਚੋ ਸਕਦਾ।
ਠੀਕ ਆ ਠੀਕ ਆ। ਤੇ ਜੇ ਮੰਨ ਲਓ ਪੀਕ ਲੈਵਲ ਤੇ ਵੇਖਣਾ ਦੁੱਧ ਮਿੱਤਰੋ ਤੇ ਫਿਰ ਪੰਦਰਾਂ ਲੀਟਰ ਚੌਦਾਂ ਲੀਟਰ ਤੇ ਵੀ ਜਾਊਗੀ।
ਹਾਂਜੀ ਹਾਂਜੀ ਹਾਂਜੀ,
ਤੇ ਬਾਪੂ ਇਹਦਾ ਜਿਹੜਾ ਮੁੱਲ ਫਿਰ ਕੀ ਕਰਨਾ ਵਾ?
ਮੁੱਲ ਫੋਨ ਤੇ।
ਫੋਨ ਤੇ ਜਾਇਜ਼ ਹੀ ਹੋਊਗਾ ਨਾ?
ਹਾਂ, ਜੈ ਜੀ ਹੋਊਗਾ, ਜੈ ਜੀ, ਕਿਉਂਕਿ ਮੁੱਲ ਤੁਹਾਨੂੰ ਮੈਂ ਇਹ ਵੀ ਕਹਿਣ ਅੱਗੇ ਇੱਕ ਨਾ ਬੇਟੀ ਆਈ ਸੀ ਤੇ ਇੱਕ ਭੈਣ ਜੀ ਆਏ ਸੀ ਇੱਥੇ, ਬਹੁਤ ਦੂਰੋਂ ਚੱਲ ਕੇ ਵਿਚਾਰੇ ਆਏ ਆ।
ਵੇਖੀ ਕਿਤੇ ਕੱਟੀ ਆ ਗਈ ਕਿਤੇ ਉਹ ਕੰਮ ਨਾ ਕਰੀ। ਅੱਛਾ ਅੱਛਾ
ਉਹਨਾਂ ਨੇ ਉਦੋਂ ਕਿਹਾ ਸੀ ਵੀ ਬਾਪੂ ਸੂ ਸੂ ਲੈਣ ਦੇ, ਤੇ ਚਲੋ ਮੁੱਲ ਤਾਂ ਮੈਂ ਨਹੀਂ ਦੱਸਦਾ, ਤੁਸੀਂ ਕਹਿਣਾ ਵੀ ਉਹ ਜੋ ਜੋ ਉਹਨਾਂ ਨੇ ਮੁੱਲ ਲਾਇਆ ਪਹਿਲ ਅਸਲ ਉਹਨਾਂ ਦੀ ਆ, ਜੇ ਉਹ ਵੀਡੀਓ ਵੇਖਦੇ ਆ ਤਾਂ ਪਹਿਲ ਉਹਨਾਂ ਦੀ ਕੀਤੀ ਜਾਊਗੀ।
ਅੱਛਾ ਅੱਛਾ ਅੱਛਾ
ਜੇ ਮੇਰੇ ਨਾਲ ਇੱਕ ਦੋ ਦਿਨਾਂ ਸੰਪਰਕ ਕਰ ਲੈਣਗੇ ਸ਼ਾਮ ਤਾਈਂ, ਕੱਲ੍ਹ ਤਾਈਂ, ਤੇ ਆਪਦੀ ਆ ਕੇ ਮੱਝ ਪਾਸ ਕਰ ਲੈਣ, ਤੇ ਨਹੀਂ ਫਿਰ ਉਦੋਂ ਮੈਂ ਤਿੰਨਾਂ ਦਿਨਾਂ ਬਾਅਦ ਮੁੱਲ ਦੱਸ ਕੇ ਦਸ ਨੂੰ ਵੇਚ ਦੂੰਗਾ।
ਠੀਕ ਆ ਠੀਕ ਆ ਠੀਕ ਆ
ਜਿਹੜਾ ਉਹਨਾਂ ਨੇ ਮੈਨੂੰ ਮੁੱਲ ਲਾਇਆ ਸੀ ਪਹਿਲ ਉਹਨਾਂ ਦੀ ਆ, ਜੋ ਲਾ ਗਏ ਆ, ਤੇ ਉਦੋਂ ਬਾਅਦ ਆਪਾਂ ਵੇਚ ਦਿਆਂਗੇ।
ਠੀਕ ਆ ਠੀਕ ਆ ਠੀਕ ਠੀਕ ਆ, ਮੰਨ ਲਓ ਮੁੱਲ ਜਾਇਜ਼ ਹੀ ਹੋਊਗਾ।
ਜੇ ਮੁੱਲ ਮੁੱਲ ਜਾਇਜ਼ ਹੀ ਹੋਊਗਾ, ਇਹ ਨਹੀਂ ਹੁਣ ਮੈਂ ਕੱਟੀ ਕਰਕੇ ਤੇ ਮੈਂ ਕੋਈ ਭਾਰਾ ਪੈ ਜਾਊਂਗਾ।
ਹਾਂ ਠੀਕ ਆ।
ਪਰ ਕੱਟੀ ਜੇ ਕਿਸੇ ਨੇ ਵੇਚਣੀ ਹੋਵੇ, ਦੇਣੀ ਹੋਵੇ ਦੋ ਮਹੀਨਿਆਂ ਨੂੰ, ਤਿੰਨਾਂ ਮਹੀਨਿਆਂ ਨੂੰ, ਪੱਚੀ ਹਜ਼ਾਰ ਦੀ ਕੱਟੀ ਮੁੱਲ ਦਾ ਮਤਲਬ ਮੈਂ ਲੈ ਲੂੰਗਾ, ਦੁੱਧ ਪੂਰਾ ਛੱਡੇ।
ਅੱਛਾ ਅੱਛਾ ਅੱਛਾ, ਪੂਰਾ ਦੁੱਧ ਛੱਡ ਦੇਵੇ ਤਿੰਨਾਂ ਮਹੀਨਿਆਂ ਦੀ।
ਹਾਂ, ਤਿੰਨਾਂ ਮਹੀਨਿਆਂ 'ਚ ਮੈਂ ਕੱਟੀ ਦਾ ਪੱਚੀ ਹਜ਼ਾਰ ਰੁਪਇਆ ਦੇ ਕੇ ਕੱਟੀ ਆਪਦੇ ਘਰੇ ਲੈ ਆਉਂਗਾ, ਇਹ ਮੇਰੀ ਗਾਰੰਟੀ ਹੈ।
ਲੋ ਵੀ ਇਹ ਵੀ ਬਾਪੂ ਕਹਿੰਦਾ ਮੇਰਾ ਬਲੱਡ ਪਸ਼ੂਆਂ ਦਾ ਪਤਾ ਮੈਨੂੰ।
ਕਿਉਂਕਿ ਮੈਨੂੰ ਪਤਾ ਮੇਰੀ ਜਿਹੜੀ ਕੱਟੀ ਆ ਨਾ ਕਰਮਾਂ ਵਾਲੀ, ਗਾਂਹ ਮੈਂ ਬਰੱਡ ਫੇਰ ਇਹ ਤੋਂ ਬਣਾ ਲੂੰਗਾ।
ਅੱਛਾ
ਤੇ ਮੈਂ ਚਲੋ ਇਹ ਹੁਣ ਮੱਝ ਦੇ ਰਿਹਾ ਵਾਂ, ਤੇ ਆਪਾਂ ਪੂਰਾ ਪੂਰਾ ਮੁੱਲ ਲਾਵਾਂਗੇ ਪੰਦਰਾਂ, ਵੈਸੇ ਨਹੀਂ ਮੈਂ ਕਹਿੰਦਾ ਪੰਦਰਾਂ, ਮੈਂ ਪੱਚੀ ਹਜ਼ਾਰ ਹੀ ਦੇਊਂਗਾ।
ਠੀਕ ਆ, ਮੰਨ ਲਓ ਕੱਟੀ ਦੀ ਇੱਕ ਇੱਕ
ਮੈਂ ਇੱਥੇ ਇਦੂ ਨਹੀਂ ਭੈੜਾ ਪੈਂਦਾ, ਪੱਚੀ ਹਜ਼ਾਰ ਦੀ ਕੱਟੀ ਖਰੀਦੂੰਗਾ, ਪਰ ਇਹਨੂੰ ਐ ਦੁੰਬਾ ਬਣਾ ਦਿਆ, ਤਿੰਨ ਮਹੀਨੇ ਦੁੱਧ ਪੂਰਾ ਛੱਡ ਦਿਆ ਜੀ।
ਠੀਕ ਆ, ਪਰ ਇੱਕ ਗੱਲ ਪਰ ਬਾਪੂ ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ, ਕਿਸੇ ਨੇ ਤਿੰਨ ਮਹੀਨੇ ਦੁੱਧ ਨਹੀਂ ਛੱਡਣਾ, ਅਗਲਾ ਬਹੁਤ ਕੁਝ ਕਰਦਾ ਵਾ।
ਹਾਂਜੀ
ਉਹ ਜਿਹਦਾ ਤਿੰਨ ਮਹੀਨੇ ਦੁੱਧ ਛੱਡੂਗਾ ਤੇ ਫਿਰ ਮੁੱਲ ਹੋਰ ਆ, ਜੇ ਅਗਲਾ ਦੁੱਧ ਘੱਟ ਛੱਡੂਗਾ ਫਿਰ ਉਦੋਂ ਮੌਕੇ ਤੇ ਮੁੱਲ ਹੋਊਗਾ।
ਹਾਂਜੀ, ਆ ਫੇਰ ਤੇ ਫੇਰ ਤਾਂ ਇਉਂ ਆ, ਜਦੋਂ ਵਿਚਾਰੀ ਵੱਜ ਹੀ ਗਈ ਫਿਰ ਤਾਂ ਘਟ ਜਾਂਦੀ ਆ। ਪੂਰਾ ਬਣਾਵੇ ਦੁੰਬੇ ਵਰਗੀ, ਜਿਵੇਂ ਮੈਂ ਕੱਟੀਆਂ ਦਿੰਨਾ ਬਣਾ ਕੇ, ਤੇ ਫਿਰ ਮੈਂ ਪੂਰੇ ਪੈਸੇ ਦੇਊਂਗਾ।
ਹਾਂ ਅੱਛਾ, ਠੀਕ ਆ। ਚਲੋ, ਤੇ ਇਹ ਫਿਰ ਜੇ ਕੋਈ ਹੁਣ ਵੀਰ ਦੂਰ ਦਰੇਡੇ ਆਉਂਦਾ, ਚੋ ਕੇ ਤਸੱਲੀ ਕਰਕੇ ਆਪਦੀ ਲਿਜਾ ਸਕਦਾ।
ਹਾਂਜੀ, ਆਪਦੀ ਤਸੱਲੀ ਕਰ ਲਵੇ, ਤਿੰਨ ਟਾਈਮ ਰੋਟੀ ਪਾਣੀ ਪ੍ਰਸ਼ਾਦਾ ਮਿਲੂਗਾ ਮੇਰੇ ਕੋਲ, ਦੋ ਟਾਈਮ ਚ ਹੋਵੇ, ਤੀਜਾ ਸਮਾਂ ਚੋ ਕੇ ਲੈ ਕੇ ਜਾਵੇ।
ਲਓ ਵੀ ਰੇਲ ਗੱਡੀ ਦੇ ਇੰਜਣ ਜਿੱਡੀ ਮੱਝ ਆ ਉਹਦੇ ਕਹਿਣ ਵਾਂਗੂ।
ਦੇਖ ਲਓ।
ਤੇ ਜੇ ਕਿਸੇ ਨੇ ਬਰੀਡਿੰਗ ਦੇ ਬੱਚੇ ਕਰਨੇ, ਜਿਹੋ ਜਿਹਾ ਸਾਹਣ ਮਿਲਾਉਂਗੇ ਉਹੋ ਜਿਹਾ ਬੱਚਾ ਪਾਉਂਗੇ।
ਹਾਂਜੀ
ਤੇ ਲਓ ਮਿੱਤਰੋ, ਇਹ ਸੀਗੀ ਬਾਪੂ ਦੇ ਫਾਰਮ ਦਾ ਹਾਰ ਸ਼ਿੰਗਾਰ ਮੱਝ। ਜੇ ਕਿਸੇ ਨੂੰ ਪਸੰਦ ਆਈ ਤਾਂ ਸੰਪਰਕ ਕਰਿਓ।
ਹਾਂਜੀ।
ਤੇ ਠੀਕ ਆ ਬਾਪੂ ਜੀ, ਫਿਰ ਮਿਲਦੇ ਆ ਅਗਲੀ ਵੀਡੀਓ 'ਚ।
ਹੁਣ ਹਾਂ, ਹੁਣ ਆਪਾਂ ਚੋਣੀ ਆ ਥੋੜੇ ਚਿਰ ਚ, ਹੁਣ ਵਿਖਾ ਦਿੰਦੇ ਚੋ ਕੇ ਥੋੜੀ ਜਿਹੀ, ਨਹੀਂ ਤਾਂ ਹੁਣ ਬਾਅਦ ਚ ਵੇਖ ਲਿਓ। ਹੁਣ ਦਿਖਾਤੀ ਆ ਮਾੜੀ ਚੁਆਈ ਕਰਕੇ ਦਿਖਾ ਦਿੰਦੇ।
ਚਲੋ ਫਿਰ ਚਵਾਈ ਕਰ ਦਈਏ ਮਾੜੀ ਜੀ।
ਲਿਆ ਬਾਲਟੀ ਲਿਆ ਇੱਕ ਭੱਜ ਕੇ।
ਲਓ ਵੀ ਮਿੱਤਰੋ, ਚਵਾਈ ਵੀ ਆਪਾਂ ਤੁਹਾਨੂੰ ਹੁਣ ਇਹਦੇ ਥਣਾਂ ਦੀ ਵਿਖਾ ਹੀ ਦੇਣੀ ਆ। ਵੈਸੇ ਤਾਂ ਧਾਰਾਂ ਤੁਸੀਂ ਅੱਗੇ ਵੇਖ ਹੀ ਰਹੀਆਂ।
ਆਹ ਦੇਖ ਲਓ ਬਾਲਟੀ ਗੁਰਮੁਖ ਪਿਆਰਿਓ।
ਹਾਂ, ਲੈ ਵੀ ਬਾਪੂ ਮਾਰ ਦੇ ਧਾਰਾਂ ਆਪਦੇ ਹਿਸਾਬ ਨਾਲ।
ਲੈ ਵੀ ਮਿੱਤਰਾ, ਇਧਰੋਂ ਤੂੰ ਮਾਰੀ ਚੱਲ ਧਾਰ, ਇਧਰੋਂ ਮੈਂ ਮਾਰਦਾ। ਦੇਖੋ ਧਾਰ।
ਲਓ, ਨਹੀਂ ਟਲਦੇ ਫਿਰ ਤੁਸੀਂ ਅੱਜ ਦਾਦਾ ਪੋਤਾ ਹੈ।
ਧੰਨ ਗੁਰੂ ਰਾਮਦਾਸ ਪਿਤਾ ਜੀ, ਧੰਨ ਗੁਰੂ ਰਾਮਦਾਸ ਪਿਤਾ ਜੀ ਮਹਾਰਾਜ, ਨਵਾਂ ਦੁੱਧ ਸਭ ਨੂੰ ਦੇਈ, ਦੁੱਧ ਤੇ ਪੁੱਤ ਦੀ ਤੋਟ ਨਾ ਆਉਣ ਦੀ ਕਿਸੇ ਨੂੰ ਵੀ।
ਲੈ ਫੜ ਵੀ ਤੂੰ ਵੀ ਮੁੰਡਿਆ ਚੋ ਕੇ ਵਿਖਾ ਮੱਝ।
ਚੱਲ ਵੀ ਚੱਲ, ਇਹਦੇ ਚ ਪਾ ਧਾਰ ਮਾਰ। ਇਹਨੂੰ ਮੈਂ ਮੱਲ ਸਿਖਾਉਣਾ ਇਸੇ ਕਰਕੇ ਵੀ ਇਹਨੂੰ ਮੈਂ ਝੋਟੀ ਦੂਜੀ ਚਕਾਉਣ ਸਿਖਾਉਣੀ ਆ।
ਹੂੰ,
ਦੇਖੋ ਧਾਰ ਉਹ ਵੀ ਮਾਰ ਰਿਹਾ ਦੋ ਬੰਨੀ, ਨਹੀਂ ਤਾਂ ਦੂਜਾ ਬੱਚਾ ਬਹਿ ਜੇ ਨਾ ਨਾਲ ਤੇ ਮੱਝ ਛਾਲਾਂ ਮਾਰ ਜੂਗੀ।
ਅੱਛਾ, ਹੂੰ ਹੂੰ,
ਮੇਰੀਆਂ ਝੋਟੀਆਂ ਥੱਲੇ ਵੀ ਪਾ ਦੂੰਗਾ ਮੈਂ, ਜਿਹੜੀਆਂ ਦੂਜੀਆਂ ਦੋਵੇਂ ਸੂਣੀਆਂ, ਇਸ ਤਰ੍ਹਾਂ ਹੀ ਉਹ ਬੈਠੂਗੀ।
ਅੱਛਾ ਅੱਛਾ, ਬਰੀਡ ਆ, ਯਾਨੀ ਕਿ ਲੋਕਾਂ ਨੂੰ ਇਹ ਚੀਜ਼ ਦਾ ਪਤਾ ਲੱਗ ਜੂ ਵੀ ਕੀ ਚੀਜ਼ ਆ ਬਾਪੂ ਕੋਲੇ ਆ।
ਬਰੀਡ ਪਤਾ ਲੱਗ ਜੂ ਵੀ ਵਾਕਿਆ ਹੈਗਾ ਕੋ।
ਠੀਕ ਆ। ਲਓ ਮਿੱਤਰੋ, ਤੁਸੀਂ ਧਾਰ ਵੇਖ ਲਈ ਆ ਤੇ ਚਵਾਈ ਵੀਡੀਓ ਬਾਹਲੀ ਲੰਮੀ ਹੋ ਜਾਣੀ ਆ, ਤੇ ਜੇ ਆਪਾਂ ਸਾਰੀ ਚਵਾਈ ਕਰਾਵਾਂਗੇ ਤੇ
ਦੋਵੇਂ ਹੱਥਾਂ ਦੋਵੇਂ ਪਾ ਪਾ ਦੂਜਾ ਪਾ, ਦੋਵੇਂ ਦੋਵੇਂ ਥਣ ਫੜੇ। ਆਹ ਦੇਖੋ, ਆਹ ਦੇਖੋ ਸਾਰੀ ਬਾਅਦ ਚ ਥਣ ਵੇਖੋ, ਬਾਗੜ ਵਰਗੀ ਧਾਰ ਆ। ਇੱਧਰ ਵੇਖੋ, ਐ ਰੂੰ ਵਰਗੀ ਪੋਲੀ।
ਠੀਕ ਆ। ਲਓ ਵੀ ਦੋਸਤੋ, ਜੇ ਕਿਸੇ ਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਸ਼ੇਅਰ ਕਰਿਓ ਤੇ ਬਾਪੂ ਨਾਲ ਕਰ ਲਿਓ ਸੰਪਰਕ ਮਿੱਤਰੋ।